ਗੁਰੂ ਨਾਨਕ
ਪਗ ਪੰਕਜ ਬੰਦਨ, ਪੰਕਜ ਬੰਦਨ।
ਸਿਮਰੋ ਅੰਗਦ
ਗਦ ਦੂਖ ਨਿਕੰਦਨ।
ਗੁਰੂ ਅਮਰਦਾਸ
ਦਾਸ ਹਿਰਦੈ ਨਿਤ ਧਿਆਉ, ਹਿਰਦੈ ਨਿਤ ਧਿਆਉ।
ਸ੍ਰੀ ਗੁਰੂ
ਰਾਮਦਾਸ ਗੁਣ ਗਾਉ।
ਗੁਰੂ ਅਰਜਨ
ਬਿਗਨਨ ਕੇ ਨਾਸ਼ਕ, ਬਿਗਨਨ ਕੇ ਨਾਸ਼ਕ।
ਸ੍ਰੀ ਹਰਿ ਗੋਬਿੰਦ
ਸੁਮਤ ਪ੍ਰਕਾਸ਼ਕ।
ਸ੍ਰੀ ਹਰਿ ਰਾਇ
ਨਮੋ ਕਰ ਜੋਰੀ, ਨਮੋ ਕਰ ਜੋਰੀ।
ਸ੍ਰੀ ਹਰਿ ਕ੍ਰਿਸ਼ਨ
ਮਨਾਉ ਬਹੋਰੀ।
ਗੁਰੂ ਤੇਗ
ਬਹਾਦਰ ਪਰਮ ਕਿਰਪਾਲਾ, ਪਰਮ ਕਿਰਪਾਲਾ।
ਸ੍ਰੀ ਗੁਰੂ
ਗੋਬਿੰਦ ਸਿੰਘ ਬਿਸਾਲਾ।
ਤਰੋ ਤਰ
ਪਰ ਪੁਨ ਪੁਨ ਸੀਸਾ, ਪੁਨ ਪੁਨ ਸੀਸਾ।
ਬੰਦਉ ਬਾਰ
ਬਾਰ ਜਗਦੀਸਾ।
ਏਕੰਕਾਰਾ
ਸਤਿਗੁਰੂ ਤਿਹ ਪ੍ਰਸਾਦ ਸਚ ਹੋਏ।
ਵਾਹਿਗੁਰੂ ਜੀ
ਕੀ ਫਤਿਹ ਹੈ, ਬਿਗਨ ਬਿਨਾਸ਼ਨ ਸੋਏ।
ਵਾਹਿਗੁਰੂ ਜੀ ਕੀ ਫਤਿਹ ਹੈ,
ਬਿਗਨ ਬਿਨਾਸ਼ਨ ਸੋਏ।
ਜੀ ਦੋਹਰਾ।
ਧੀਰ ਨਿਹਾਲੂ ਤੁਲਸੀਆ ਬੂਲਾ ਚੰਡੀਆ ਆਏ। ਸ੍ਰੀ ਗੁਰ ਅਰਜਨ ਸ਼ਰਨ ਕੋ ਜਾਨੇ ਮਨ ਸੁਖਦਾਏ।
ਅਗਲੇ ਹੋਰ ਸਿੱਖ ਆਉਂਦੇ ਆ ਗੁਰੂ ਪਿਆਰਿਓ, ਭਾਈ ਧੀਰ, ਨਿਹਾਲੋ, ਤੁਲਸੀਆ, ਬੂਲਾ, ਚੰਡੀਆ ਆਦਿ। ਇਹਨਾਂ ਸਿੱਖਾਂ ਨੇ ਆ ਨਮਸਕਾਰ ਕੀਤੀ ਆ ਤੇ ਪਾਤਸ਼ਾਹ ਜੀ ਦੇ ਕੋਲੇ ਬੇਨਤੀ ਕਰਦੇ ਹਨ।
ਬੈਠ ਨਿਕਟ ਸਤਿਗੁਰ ਕੇ ਸੋਏ, ਕੀਰਤਨ ਹੋਤ ਸਰਵਨ ਹੋਏ ਜੋਏ।
ਹੁਣ ਕੀਰਤਨ ਚੱਲ ਰਿਹਾ ਸੀਗਾ, ਮੇਰੇ ਪ੍ਰੀਤਮ ਜੀ ਆਸਣ ਤੇ ਬਿਰਾਜਮਾਨ ਸੀ ਔਰ ਇਹ ਵੀ ਆ ਕੇ ਸੰਗਤ ਵਿੱਚ ਕੀਰਤਨ ਸਰਵਣ ਕਰਨ ਲੱਗੇ।
ਸ਼੍ਰੀ ਨਾਨਕ ਕੀ ਉਪਮਾ ਮਹਾ, ਸੁਨਤ ਵਿਚਾਰਤ ਬੈਠੇ ਤਹਾਂ।
ਔਰ ਸੰਗਤ ਵਿੱਚ ਬੈਠ ਕੇ ਗੁਰੂ ਨਾਨਕ ਦੇ ਘਰ ਦੀਆਂ ਵਡਿਆਈਆਂ, ਗੁਰੂ ਨਾਨਕ ਦੀ ਘਰ ਦੀ ਉਪਮਾ ਜਿਹੜੀ ਹੈ ਸੁਣਦੇ ਰਹੇ।
ਸਭ ਕੇ ਉਰ ਸੰਸੈ ਹੋਏ ਆਵਾ, ਨਰਗਨ ਪ੍ਰਥਮ ਝਗਰ ਜਿਮ ਪਾਵਾ।
ਤਾਂ ਗੁਰੂ ਪਿਆਰਿਓ, ਸਾਰਿਆਂ ਦੇ ਮਨ ਵਿੱਚ ਇਹ ਸ਼ੰਕਾ ਹੋ ਗਿਆ, ਜਿਵੇਂ ਬਹੁਤੇ ਪੁਰਸ਼ਾਂ ਨੇ ਪਹਿਲਾਂ ਝਗੜਾ ਪਾਇਆ ਸੀ।
ਹਾਥ ਜੋਰ ਸੋ ਬੂਝਣ ਲਾਗੇ, ਸਿੱਖ ਬਣਨ ਮਹਿ ਮਨ ਅਨੁਰਾਗੇ।
ਔਰ ਹੱਥ ਜੋੜ ਕੇ ਪਾਤਸ਼ਾਹ ਦੇ ਨਾਲ ਫਿਰ ਇਹਨਾਂ ਨੇ ਵਿਚਾਰ ਸਾਂਝੀ ਕੀਤੀ, ਮਹਾਰਾਜ, ਸਾਡੇ ਅੰਦਰ ਵੀ ਤੁਹਾਡੇ ਸਿੱਖ ਬਣਨ ਦਾ ਪ੍ਰੇਮ ਪੈਦਾ ਹੋਇਆ ਹੈ, ਸਾਨੂੰ ਵੀ ਸਿੱਖ ਬਣਾ ਲਓ।
ਸੁਨੋ ਗੁਰੂ ਜੀ ਲੋਕ ਅਨੇਕ, ਮਿਲ ਕਰ ਝਗਰਤ ਹੀਨ ਵਿਵੇਕ।
ਪਰ ਇੱਕ ਸਾਨੂੰ ਇਸ ਵਿਸ਼ੇ ਤੇ ਸਾਂਝ ਪਾਓ, ਸਾਡਾ ਇਹ ਸੰਸਾ ਨਿਵਰਤ ਕਰੋ ਕਿ ਜਿਹੜੇ ਲੋਕ ਹਨ ਵਿਵੇਕਹੀਣ, ਵਿਵੇਕ ਹੁੰਦਾ ਗਿਆਨ, ਗਿਆਨ ਤੋਂ ਖਾਲੀ ਜਿਹੜੇ ਲੋਕ ਹਨ ਉਹ ਝਗੜਾ ਕਰਦੇ ਹਨ।
ਤਿਨ ਮਹ ਬੈਠਤ ਭਇਓ ਸੰਦੇਹੂ, ਤੁਮ ਸਰਬਗਿਆ ਸੋ ਉੱਤਰ ਦੇਹੂ।
ਉਹਨਾਂ ਝਗੜਾਲੂ ਲੋਕਾਂ ਦੇ ਵਿੱਚ ਬੈਠ ਕੇ ਸਾਡੇ ਅੰਦਰ ਇੱਕ ਸ਼ੰਕਾ ਪੈਦਾ ਹੋ ਗਿਆ, ਸੰਦੇਹ ਪੈਦਾ ਹੋ ਗਿਆ। ਤੇ ਤੁਸੀਂ ਸਰਬੱਗ ਹੋ ਮਹਾਰਾਜ, ਕਿਰਪਾ ਕਰਕੇ ਪਹਿਲਾਂ ਸਾਡਾ ਸ਼ੰਕਾ ਨਿਵਰਤ ਕਰੋ, ਫਿਰ ਅਸੀਂ ਤੁਹਾਡੇ ਸਿੱਖ ਬਣਾਂਗੇ।
ਕੇਤਕ ਗੁਰ ਨਾਨਕ ਅਵਤਾਰ, ਜਨਕਾਦਿਕ ਕੇ ਕਰਹਿ ਉਚਾਰ।
ਧੰਨ ਗੁਰੂ ਅਰਜਨ ਦੇਵ ਜੀ ਕਹਿੰਦੇ ਕੀ ਸ਼ੰਕਾ ਪੈਦਾ ਹੋ ਗਿਆ ਤੁਹਾਡੇ ਦਿਮਾਗ ਵਿੱਚ, ਸਾਨੂੰ ਦੱਸਣਾ ਕਰੋ। ਮਹਾਰਾਜ ਸ਼ੰਕਾ ਇਹ ਪੈਦਾ ਹੋ ਗਿਆ ਬਈ ਕਈ ਲੋਕ ਕਹਿੰਦੇ ਆ ਜਿਹੜਾ ਗੁਰੂ ਨਾਨਕ ਸੀ ਉਹ ਰਾਜੇ ਜਨਕ ਦਾ ਹੀ ਅਵਤਾਰ ਸੀ।
ਕੇਤਕ ਕਹੈ ਬਿਸ਼ਨ ਕੋ ਰੂਪ, ਧਰ ਕਰ ਕੀਨੈ ਚਲਤ ਅਨੂਪ।
ਤੇ ਕਈ ਲੋਕ ਕਹਿੰਦੇ ਆ ਮਹਾਰਾਜ ਗੁਰੂ ਨਾਨਕ ਵਿਸ਼ਨੂੰ ਦਾ ਰੂਪ ਹੈ, ਉਹਨਾਂ ਨੇ ਧਰਤੀ ਤੇ ਆ ਕੇ ਅਨੇਕਾਂ ਕੌਤਕ ਕੀਤੇ।
ਇਤਿਆਦਿਕ ਬਹੁ ਕਹੈ ਬਨਾਏ, ਨਿਰਣੈ ਬਾਤ ਨਹੀਂ ਹਮ ਪਾਏ।
ਹੁਣ ਇਸ ਗੱਲ ਤੇ ਝਗੜਾ ਚੱਲ ਰਿਹਾ ਹੈ ਮਹਾਰਾਜ, ਕੋਈ ਕਹਿੰਦਾ ਜਨਕ ਰਾਜੇ ਦਾ ਅਵਤਾਰ ਹਨ, ਕੋਈ ਕਹਿੰਦੇ ਵਿਸ਼ਨੂੰ ਦੇ ਅਵਤਾਰ ਹੈ। ਮਹਾਰਾਜ ਇਹ ਸੰਸਾ ਨਿਵਰਤ ਕਰੋ ਸਾਡਾ।
ਕਿਰਪਾ ਕਰੋ ਅਬ ਆਪ ਬਤਾਵੋ, ਕਹਿ ਅਵਤਾਰ ਭੇਦ ਸਮਝਾਵੋ।
ਗੁਰੂ ਨਾਨਕ ਕਿਸ ਦੇ ਅਵਤਾਰ ਹਨ, ਸਾਨੂੰ ਇਹ ਭੇਦ ਦੱਸਣਾ ਕਰੋ।
ਸੁਨ ਕਰ ਉਪਜੈ ਸਿਦਕ ਹਮਾਰੇ, ਪਰਹਿ ਪੰਥ ਸੁਖ ਪ੍ਰਾਪਤ ਸਾਰੇ।
ਤਾਂ ਕਿ ਸਾਡੀ ਤਸੱਲੀ ਹੋ ਜਾਵੇ, ਮਨ ਵਿੱਚ ਸਿਦਕ ਹੁੰਦਾ, ਦ੍ਰਿੜ ਭਰੋਸਾ ਬਣ ਜਾਵੇ ਸਾਨੂੰ ਕਿ ਗੁਰੂ ਨਾਨਕ ਦਾ ਘਰ ਮਹਾਨ ਹੈ। ਫਿਰ ਸਾਨੂੰ ਤਸੱਲੀ ਕਰਾਓ, ਫਿਰ ਅਸੀਂ ਆਪ ਜੀ ਦੇ ਪੰਥ ਇਸ ਮਾਰਗ ਸਿੱਖੀ ਦੇ ਰਸਤੇ ਚੱਲਾਂਗੇ, ਤੁਹਾਡੇ ਸਿੱਖ ਬਣਾਂਗੇ।
ਚਿਰੰਕਾਲ ਕੋ ਇਹ ਸੰਧੂ, ਬਹੁਤ ਨਰਨ ਕੈ ਮੇਟੋ ਏਹੂ।
ਚਿਰੰਕਾਲ ਕੋ ਇਹ ਸੰਦੇਹੂ, ਇਹ ਸ਼ੰਕਾ ਬੜੇ ਲੰਮੇ ਚਿਰ ਦਾ ਮਹਾਰਾਜ ਸਾਡੇ ਦਿਮਾਗ ਵਿੱਚ, ਕਿਰਪਾ ਕਰਕੇ ਇਹ ਸ਼ੰਕਾ ਨਿਵਰਤ ਕਰੋ।
ਸ਼੍ਰੀ ਅਰਜਨ ਸੁਣ ਗਿਰਾ ਬਖਾਨੀ, ਸ਼੍ਰੀ ਸਤਿਗੁਰ ਨਾਨਕ ਗੁਣ ਖਾਨੀ।
ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਉਹਨਾਂ ਸਿੱਖਾਂ ਦੇ ਪੁੱਛਣ ਤੇ ਇਹ ਵਿਚਾਰ ਸਾਂਝੀ ਕਰਨ ਲੱਗੇ। ਕਹਿੰਦੇ ਗੁਣਾਂ ਦੀ ਖਾਨ ਧੰਨ ਗੁਰੂ ਨਾਨਕ ਦੇਵ ਜੀ ਬਾਰੇ ਕਿਆ ਪੁੱਛਦੇ ਹੋ?
ਨੇਤ ਨੇਤ ਜਿਸ ਕੋ ਕਹ ਬੇਦ, ਸਭ ਥਕ ਰਹੇ ਨ ਪਾਇਓ ਭੇਦ।
ਗੁਰੂ ਨਾਨਕ ਤਾਂ ਪਰਮਾਤਮਾ ਦੀ ਅੰਸ਼ ਹੈ, ਪਰਮਾਤਮਾ ਦੇ ਸਰੂਪ ਹਨ।
ਜਿਸ ਦੇ ਬਾਰੇ ਸਾਰੀ ਸ੍ਰਿਸ਼ਟੀ ਨਿਤ ਨਵਾਂ ਨਿਤ ਨਵਾਂ ਕਹਿ ਰਹੀ ਹੈ, ਨਾਨਕ ਤਾਂ ਉਹ ਹੈ। ਉਹ ਨਾ ਕਿਸੇ ਜਨਕ ਦਾ ਅਵਤਾਰ ਹੈ, ਨਾ ਕਿਸੇ ਵਿਸ਼ਨੂੰ ਦਾ ਅਵਤਾਰ ਹਨ, ਉਹ ਤਾਂ ਪਰਮੇਸ਼ਰ ਹਨ, ਜਿਸ ਨੂੰ ਦਸਵੇਂ ਪ੍ਰੀਤਮ ਨੇ ਜਾਪ ਸਾਹਿਬ ਜੀ ਦੇ ਆਰੰਭਤਾ ਵਿੱਚ ਲਿਖਿਆ ਹੈ, ਤਬ ਸਰਬ ਨਾਮ ਕਥੈ ਕਵਨ ਕਰਮ ਨਾਮ ਵਰਨਤ ਸੁਮਤ। ਤੁਹਾਡੇ ਸਾਰੇ ਨਾਮ ਤਾਂ ਕੌਣ ਗਾ ਸਕਦਾ ਹੈ, ਤੁਹਾਡੇ ਕੰਮਾਂ ਦੇ ਨਾਮਾਂ ਨੂੰ ਲੈ ਕੇ ਮੈਂ ਵਰਣਨ ਕਰਦਾ, ਮੈਨੂੰ ਸੁਮੱਤ ਬਖਸ਼ੋ। ਫਿਰ ਸਾਰਾ ਜਾਪ ਸਾਹਿਬ ਬਖਸ਼ਿਸ਼ ਕੀਤਾ ਉਹਨਾਂ ਨੇ। ਤੇ ਪਿੱਛੇ ਉਹਨਾਂ ਨੇ ਲਿਖਿਆ ਕਿ ਚੱਕਰ ਚਿਹਨ ਅਰ ਵਰਨ ਜਾਤ ਅਰ ਪਾਤ ਨਾਹਿਨ ਜੇ ਰੂਪ ਰੰਗ ਅਰ ਰੇਖ ਪੇਖ ਕੋ ਕਹਿ ਨਾ ਸਕਤ ਕੇਹ। ਅਚਲ ਮੂਰਤੀ ਅਨੁਭਉ ਪ੍ਰਕਾਸ਼ ਅਮਿਤੋਜ ਕਹੀਜੈ, ਕੋਟ ਇੰਦਰ ਇੰਦਰਾਣ ਸ਼ਾਹੋ ਸ਼ਾਹਾਨ ਗਣੀਜੈ। ਤ੍ਰੈ ਭਵਨ ਮਹੀਪ, ਤਿੰਨਾਂ ਲੋਕਾਂ ਦੇ ਰਾਜੇ, ਤ੍ਰੈ ਭਵਨ ਮਹੀਪ, ਸੁਰ ਨਰ ਅਸੁਰ ਦੇਵਤੇ ਦੈਂਤ ਮਨੁੱਖ, ਨੇਤ ਨੇਤ ਬੰਤਰਨ ਕਹਿਤ ਸਾਰੀ ਇਹ ਕੁਦਰਤ ਸ੍ਰਿਸ਼ਟੀ ਤੈਨੂੰ ਨਿਤ ਨਵਾਂ ਨਿਤ ਨਵਾਂ ਕਹਿੰਦੀ ਹੈ। ਤਬ ਸਰਬ ਨਾਮ ਕਥਾ ਕਵਨ ਕਰਮ ਨਾਮ ਵਰਨਤ ਸੁਮਤ। ਤੋ ਗੁਰੂ ਪਿਆਰਿਓ, ਧੰਨ ਗੁਰੂ ਨਾਨਕ ਦੇਵ ਜੀ ਭਾਵੇਂ ਸੰਸਾਰ ਵਿੱਚ ਰਹਿ ਕੇ ਮਨੁੱਖਾਂ ਦੇ ਵਿੱਚ ਮਨੁੱਖਾਂ ਵਾਂਗੂ ਵਿਚਰੇ, ਪਰ ਆਪਣੀ ਪਾਵਰ ਨੂੰ ਆਪਣੇ ਅੰਦਰੋਂ ਉਹਨਾਂ ਨੇ ਸਮੋ ਕੇ ਰੱਖਿਆ। ਔਰ ਅਖੀਰ ਤੇ ਆਪ ਜੀ ਵੇਖਦੇ ਹੋ, ਇਤਿਹਾਸ ਦੱਸਦਾ ਹੈ ਕਿ ਉਹਨਾਂ ਦਾ ਸਰੀਰ ਵੀ ਨਹੀਂ ਮਿਲਿਆ ਸੰਸਕਾਰ ਕਰਨ ਦੇ ਵਾਸਤੇ। ਜਦੋਂ ਰੌਲਾ ਪੈ ਗਿਆ ਹਿੰਦੂਆਂ ਤੇ ਮੁਸਲਮਾਨਾਂ ਦੇ ਵਿੱਚ, ਉਹ ਕਹਿੰਦੇ ਸਾਡਾ ਪੀਰ ਹੈ, ਉਹ ਕਹਿੰਦੇ ਸਾਡਾ ਗੁਰੂ ਹੈ, ਤਾਂ ਉਸ ਵੇਲੇ ਫਿਰ ਪਾਤਸ਼ਾਹ ਨੇ ਸਰੀਰ ਹੀ ਅਲੋਪ ਕਰ ਦਿੱਤਾ। ਇਸ ਕਰਕੇ ਉਹ ਪਰਮੇਸ਼ਰ ਇਹ ਕੌਤਕ ਕਰਦੇ ਹੋਏ ਅਲੋਪ ਹੋ ਗਏ। ਪੰਜਾਂ ਤੱਤਾਂ ਨੂੰ ਪੰਜਾਂ ਤੱਤਾਂ ਵਿੱਚ ਮਿਲਾਤਾ, ਜਿਸ ਬਾਡੀ ਵਿੱਚੋਂ ਆਏ ਸਨ ਉਹ ਬਾਡੀ ਹੀ ਅਲੋਪ ਕਰ ਦਿੱਤੀ ਆ। ਗੁਰੂ ਪਿਆਰਿਓ, ਖੈਰ ਪਾਤਸ਼ਾਹ ਕਹਿੰਦੇ ਹਨ ਕਿ ਉਹ ਤਾਂ ਪਰਮੇਸ਼ਰ ਦੇ ਅਵਤਾਰ ਹਨ।
ਬ੍ਰਹਮਾ ਸ਼ਿਵ ਸਨਕਾਦਿਕ ਸਾਰੇ, ਬੁੱਧ ਕਰ ਬਲ ਕਰ ਖੋਜਤ ਹਾਰੇ।
ਇਹ ਬ੍ਰਹਮਾ ਵਿਸ਼ਨੂੰ ਮਹੇਸ਼ ਵਰਗੇ, ਸ਼ਿਵ ਵਰਗੇ, ਸਨਕਾਦਿਕ ਬ੍ਰਹਮਾ ਦੇ ਪੁੱਤਰ ਆਦਿ, ਇਹ ਸਾਰੇ ਆਪਣੇ ਦਿਮਾਗ ਨਾਲ, ਆਪਣੇ ਬੁੱਧੀ ਨਾਲ, ਆਪਣੇ ਬਲ ਕਰਕੇ ਉਸ ਨੂੰ ਲੱਭਦੇ ਲੱਭਦੇ ਥੱਕ ਗਏ।
ਨਾਮ ਸਹੰਸਰ ਛੇਤ ਨਿਤ ਕਹੈ, ਜਿਸ ਕੋ ਗੁਣ ਕੇ ਅੰਤ ਨ ਲਹੈ।
ਜੇ ਸ਼ੇਸ਼ਨਾਗ ਦੀ ਗੱਲ ਕਰੀਏ, ਜਿਸ ਦੇ 1000 ਮੂੰਹ ਹੈ ਤੇ ਇੱਕ ਇੱਕ ਮੂੰਹ ਵਿੱਚ ਦੋ ਦੋ ਜੀਭਾਂ ਹੈ, 2000 ਜਿਸ ਦੀਆਂ ਜੀਭਾਂ ਹਨ, ਉਹ ਨਿਤ ਨਵਾਂ ਨਾਮ ਲੈ ਕੇ ਗਾਉਂਦਾ ਹੈ, ਉਹ ਵੀ ਅੰਤ ਨਹੀਂ ਪਾ ਸਕਿਆ।
ਪਾਪਣ ਭਾਰ ਅਧੀਰਜ ਧਰਨੀ, ਬਹੁ ਗਿਣਤੀ ਬਿਨਤੀ ਕਰ ਕਰਨੀ।
ਜਦੋਂ ਇਹ ਧਰਤੀ ਦੇ ਉੱਤੇ ਪਾਪਾਂ ਦਾ ਭਾਰ ਵਧ ਗਿਆ, ਜਿਸ ਨੂੰ ਭਾਈ ਗੁਰਦਾਸ ਜੀ ਲਿਖਦੇ ਹਨ ਕਿ ਜਿਸ ਵੇਲੇ ਇਸ ਧਰਤੀ ਨੇ ਪਰਮੇਸ਼ਰ ਅੱਗੇ ਬੇਨਤੀਆਂ ਅਰਜ਼ਾਂ ਕੀਤੀਆਂ ਕਿ ਮੈਨੂੰ ਬਚਾਓ, ਮੈਂ ਡੁੱਬ ਚੱਲੀ ਆ, ਤਾਂ ਅਕਾਲ ਪੁਰਖ ਪੁੱਛਦੇ ਐ ਕਿ ਤੈਨੂੰ ਕਾਹਦਾ ਭਾਰ ਹੈ? ਕੀ ਭਾਏ ਭਾਰੇ ਭੂਈ ਪਰਬਤਾਂ ਅਸਮਾਨ ਕਹੰਦੇ, ਤੇਰੇ ਉੱਤੇ ਪਹਾੜਾਂ ਦਾ ਭਾਰ ਹੈ?
ਕਹਿੰਦੀ ਨਹੀਂ। ਫਿਰ ਕਿਹਾ, ਭਾਰੇ ਭੂਈ ਨਦ ਨਾਲਿਆਂ ਦਿਨ ਰਾਤ ਬਹੰਦੇ, ਤੈਨੂੰ ਸਮੁੰਦਰਾਂ ਦਰਿਆਵਾਂ ਦਾ ਭਾਰ ਲੱਗਦਾ? ਕਹਿੰਦੀ ਨਹੀਂ। ਫਿਰ ਕਾਹਦਾ ਭਾਰ ਹੈ ਤੇਰੇ ਤੇ, ਤੂੰ ਕਿਉਂ ਡੁੱਬਦੀ ਆ? ਕਹਿੰਦੀ ਭਾਰੇ ਭੂਈ ਅਕਿਰਤ ਘਣ ਮੰਦੀ ਹੂੰ ਮੰਦੇ। ਮੇਰੇ ਉੱਤੇ ਅਕਿਰਤ ਕਣਾਂ ਦਾ ਭਾਰ ਹੈ ਜਿਹੜਾ ਮੈਥੋਂ ਝੱਲਿਆ ਨਹੀਂ ਜਾਂਦਾ। ਅਕਿਰਤ ਕਣ ਉਹ ਪਾਪਣ ਪਾਪੀ ਲੋਕ ਜਿਹੜੇ ਵੱਡਿਆਂ ਦੀਆਂ ਕੀਤੀਆਂ ਬਖਸ਼ਿਸ਼ਾਂ ਨੂੰ ਭੁੱਲ ਜਾਂਦੇ ਹਨ। ਜਿਵੇਂ ਕਿਸੇ ਵੇਲੇ ਨੌਵੇਂ ਪਾਤਸ਼ਾਹ ਦੇ ਚਰਨਾਂ ਵਿੱਚ ਕਸ਼ਮੀਰ ਦੇ ਪੰਡਤ ਆਏ ਕਿ ਸਾਡਾ ਧਰਮ ਬਚਾਓ ਮਹਾਰਾਜ, ਤੁਹਾਡੇ ਬਿਨਾਂ ਸਾਡੀ ਕੋਈ ਬਾਂਹ ਨਹੀਂ ਫੜਦਾ। ਨੌਵੇਂ ਪਾਤਸ਼ਾਹ ਨੇ ਉਹਨਾਂ ਦੇ ਵਾਸਤੇ ਆਪਣਾ ਬਲੀਦਾਨ ਤੱਕ ਦੇ ਦਿੱਤਾ। ਪਰ ਅੱਜ ਉਸੇ ਹੀ ਕੈਟਾਗਰੀ ਦੇ ਲੋਕ ਇਹ ਸਿੱਖੀ ਨੂੰ ਮਜ਼ਾਕ ਵੀ ਕਰਦੇ ਆ ਵਿੱਚੋਂ ਵਿੱਚੋਂ, ਕਦੇ ਕੋਈ ਕੋਈ, ਸਾਰੇ ਮੈਂ ਨਹੀਂ ਕਹਿਣਾ, ਵਿੱਚ ਵਿੱਚ ਬਿਰਲੇ ਬਿਰਲੇ। ਤਾਂ ਇਸ ਕਰਕੇ ਉਹ ਪਾਪੀ ਲੋਕ ਆ, ਉਹ ਪਾਪੀ ਲੋਕ ਆ ਜਿਨ੍ਹਾਂ ਦਾ ਭਾਰ ਮੈਥੋਂ ਝੱਲਿਆ ਨਹੀਂ ਜਾਂਦਾਗਾ। ਪਾਪਣ ਭਾਰ ਅਧੀਰਜ ਧਰਨੀ, ਮੇਰਾ ਧੀਰਜ ਟੁੱਟ ਗਿਆ ਹੈ। ਬਹੁ ਬੇਨਤੀ ਗਿਣਤੀ ਕਰ ਵਰਨੀ, ਇਉਂ ਬੇਨਤੀਆਂ ਕੀਤੀਆਂ ਧਰਤੀ ਨੇ ਜਦੋਂ ਪਰਮੇਸ਼ਰ ਅੱਗੇ।
ਜੋਗ ਜਗ ਤਪ ਸਕਤ ਨ ਰਹੀ, ਸ਼ੁਭ ਕਰਮਨ ਬਿਨ ਨਰਗਤ ਲਹੀ।
ਮਹਾਰਾਜ ਅੱਜ ਦੁਨੀਆ ਦੇ ਵਿੱਚ ਕਲਯੁਗ ਦੇ ਲੋਕਾਂ ਵਿੱਚ ਨਾ ਜੋਗ ਸਾਧਨਾ ਭਾਵ ਨਾ ਪਰਮੇਸ਼ਰ ਨਾਲ ਜੁੜਦੇ ਐ, ਨਾ ਕੋਈ ਜੱਗ ਕਰਦਾ ਹੈ, ਦਾਨ ਪੁੰਨ ਕਰਦਾ ਹੈ, ਨਾ ਤਪ ਕਰਦਾ ਹੈ, ਨਾ ਕਿਸੇ ਦੇ ਕੋਲ ਕੋਈ ਹੋਰ ਅਧਿਆਤਮਿਕ ਸ਼ਕਤੀ ਹੈ। ਸ਼ੁਭ ਕਰਮ ਇਹਨਾਂ ਤੋਂ ਸਾਰੇ ਖੁੱਸ ਗਏ ਹਨ, ਚੰਗੇ ਕਰਮ ਇਹਨਾਂ ਨੇ ਛੱਡ ਦਿੱਤੇ ਹਨ। ਹੁਣ ਇਹਨਾਂ ਦੀ ਗਤੀ ਨਹੀਂ ਹੋ ਰਹੀ ਤੇ ਇਹਨਾਂ ਦਾ ਭਾਰ ਜਿਹੜਾ ਮੇਰੇ ਉੱਪਰ ਵੱਧਦਾ ਜਾ ਰਿਹਾ। ਇਹਨੂੰ ਕਹਿੰਦੀ ਆ ਕਿਰਤ ਘਣ। ਜੇ ਅਕਿਰਤ ਘਣ ਦੀ ਗੱਲ ਕਰੀਏ ਤੇ ਭਾਈ ਗੁਰਦਾਸ ਨੂੰ ਪੁੱਛੀਏ, ਉਹ ਕਹਿੰਦੇ ਅਕਿਰਤ ਘਣ ਕੁੱਤੇ ਦੇ ਮਾਸ ਤੋਂ ਵੀ ਮਾੜਾ, ਕੁੱਤੇ ਦੇ ਮਾਸ ਤੋਂ ਵੀ ਮਾੜਾ ਕਿਰਤ ਘਣ। ਤਾਂ ਪੁੱਛਿਆ ਵੀ ਕਿਵੇਂ? ਕਹਿੰਦੇ ਇੱਕ ਦਿਨ ਦੀ ਗੱਲ ਹੈ ਕਿ ਕਿਸੇ ਦੇ ਘਰੇ ਇੱਕ ਬੀਬੀ ਜੋ ਝਾੜੂ ਪੋਚਾ ਕਰਦੀ ਹੈ, ਉਹ ਝਾੜੂ ਪੋਚਾ ਕਰਕੇ ਉਹਨਾਂ ਦੇ ਘਰੋਂ ਰੋਟੀ ਲੈ ਕੇ ਜਾਂਦੀ ਹੈ ਸ਼ਾਮ ਨੂੰ ਘਰ ਵਿੱਚ। ਹੁਣ ਉੱਥੇ ਕੀ ਬਣਿਆ? ਮਾਸ, ਤੇ ਮਾਸ ਵੀ ਕੁੱਤੇ ਦਾ ਬਣਿਆ ਹੋਇਆ। ਉਹਨੇ 5-7 ਰੋਟੀਆਂ ਲਈਆਂ ਔਰ ਉਹ ਮਾਸ ਵੀ ਬਣਿਆ ਹੋਇਆ ਲਿਆ, ਜਿਹਨੂੰ ਆਪਾਂ ਦਾਲ ਸਬਜ਼ੀ ਕਹਿ ਦਿਓ। ਉਹ ਲੈ ਕੇ ਚੱਲੀ ਹੈ। ਰਸਤੇ ਵਿੱਚ ਕਿਸੇ ਨੇ ਪੁੱਛ ਲਿਆ ਉਹਦੇ ਜਾਣ ਪਛਾਣ ਵਾਲੇ ਨੇ, ਬਈ ਤੂੰ ਕੀ ਲੈ ਕੇ ਚੱਲੀ ਹੈ? ਕਹਿੰਦੀ ਮੈਂ ਕਿਉਂ ਦਿਖਾਵਾਂ? ਭਾਈ ਗੁਰਦਾਸ ਪੌੜੀ ਇਉਂ ਲਿਖਦੇ ਨੇ, ਮਦ ਵਿੱਚ ਰਿੱਧਾ ਪਾਏ ਕੇ ਕੁੱਤੇ ਦਾ ਮਾਸ, ਕਿਉਂਕਿ ਸ਼ਰਾਬ ਨੂੰ ਤਰੀ ਦੇ ਥਾਂ ਤੇ ਉਹ ਚ ਪਾਇਆ ਜਾਂਦਾ, ਸ਼ਰਾਬ ਨਾਲ ਉਹ ਮਾਸ ਛੇਤੀ ਗਲ ਜਾਂਦਾ, ਉਹਨੂੰ ਉਬਾਲਣ ਵਾਸਤੇ। ਮਦ ਵਿੱਚ ਸ਼ਰਾਬ ਵਿੱਚ ਪਾ ਕੇ ਕੁੱਤੇ ਦਾ ਮਾਸ ਰਿੰਨ੍ਹਿਆ ਗਿਆ। ਮਦ ਵਿੱਚ ਰਿੱਧਾ ਪਾ ਕੇ ਕੁੱਤੇ ਦਾ ਮਾਸ, ਭਰਿਆ ਮਾਨਸ ਖੋਪੜੀ ਤਿਸ ਮੰਦੀ ਵਾਸ। ਕੌਲਾ ਭਾਂਡਾ ਨਹੀਂ ਮਿਲਿਆ, ਖੋਪੜੀ ਪਈ ਸੀ, ਉਹ ਖੋਪੜੀ ਵਿੱਚ ਹੀ ਉਹ ਪਾ ਲਿਆ। ਭਰਿਆ ਮਾਨਸ ਖੋਪੜੀ ਤਿਸ ਮੰਦੀ ਵਾਸ, ਢੱਕ ਲੈ ਚੱਲੀ ਚੂਹੜੀ, ਭਾਵ ਉਹਨਾਂ ਦੇ ਘਰੇ ਕੰਮ ਧੰਦਾ ਕਰਨ ਵਾਲੀ ਬੀਬੀ। ਪੋਣੇ ਨਾਲ ਢੱਕ ਕੇ ਲੈ ਚੱਲੀ, ਉਹ ਪੋਣਾ ਵੀ ਮੈਲੇ ਦਾ ਲਿਬੜਿਆ ਹੋਇਆ ਸੀ। ਢੱਕ ਲੈ ਚੱਲੀ ਚੂਹੜੀ ਤਿਸ ਮੰਦੀ ਵਾਸ। ਰਤੂ ਭਰਿਆ ਕੱਪੜਾ, ਖੂਨ ਦਾ ਲਿਬੜਿਆ ਪੋਣਾ। ਰਤੂ ਭਰਿਆ ਕੱਪੜਾ ਕਰ ਕੱਜਣ ਤਾਸ। ਰਸਤੇ ਦੇ ਵਿੱਚ ਪੁੱਛਿਆ, ਰਾਹ 'ਚ ਕੋਈ ਉਹਦਾ ਜਾਣੇ ਫਿਰ ਟੱਕਰਿਆ, ਕਹਿੰਦਾ ਕੀ ਹਾਲ ਆ, ਕਿੱਧਰ ਚੱਲੀ ਆ? ਕਹਿੰਦੀ ਘਰੇ ਜਾਨੀ ਆ। ਕਹਿੰਦਾ ਕੀ ਲਈ ਜਾਨੀ ਆ ਇਹ? ਕਹਿੰਦੀ ਰੋਟੀ ਆ। ਕਹਿੰਦਾ ਵਿਖਾ ਤਾਂ ਸਹੀ। ਕਹਿੰਦੀ ਮੈਂ ਨਹੀਂ ਵਿਖਾਉਂਦੀ। ਜੁਦਾਈ ਹੋ ਗਈ ਦੋਨਾਂ ਦੀ। ਕਹਿੰਦੀ ਕਿਉਂ, ਤੈਨੂੰ ਕਿਉਂ ਵਿਖਾਵਾਂ? ਜੇ ਮੈਂ ਤੈਨੂੰ ਵਿਖਾ ਦਿੱਤੀ ਤੇ ਮੇਰੇ ਖਾਣ ਦੇ ਕੰਮ ਦੀ ਰਹਿਣੀ। ਦੇਖੋ ਕੁੱਤੇ ਦਾ ਮਾਸ ਬਣਾਇਆ। ਉਹ ਬੰਦੇ ਨੂੰ ਕੁੱਤੇ ਦੇ ਮਾਸ ਤੋਂ ਵੀ ਥੱਲੇ ਕਰਤਾ ਉਸਨੇ। ਕਿਉਂ? ਨਜ਼ਰੀ ਪਵੈ ਅਕਿਰਤ ਘਣ, ਮਤ ਹੋਏ ਵਿਨਾਸ਼। ਜੇ ਮੇਰੇ ਭੋਜਨ ਤੇ ਅਕਿਰਤ ਘਣ ਦੀ ਨਿਗਾਹ ਪੈ ਗਈ, ਇਹ ਮੇਰੇ ਖਾਣ ਦਾ ਨਹੀਂ ਰਹਿਣਾ। ਸਿਆਣੇ ਕਹਿੰਦੇ ਆ ਨਾ, ਭੋਜਨ ਭਜਨ ਖਜ਼ਾਨਾ ਨਾਰੀ, ਤੀਨੋਂ ਚਾਰੋਂ ਪਰਦੇ ਕੇ ਅਧਿਕਾਰੀ। ਇਹ ਚਾਰ ਚੀਜ਼ਾਂ ਨੂੰ ਪਰਦੇ 'ਚ ਹੀ ਰੱਖਣਾ ਚਾਹੀਦਾ। ਭਾਵ ਭੋਜਨ ਵੀ ਪਰਦੇ 'ਚ ਖਾਓ, ਖਜ਼ਾਨਾ ਵੀ ਤੇ ਭਜਨ ਦਾ ਵੀ ਕਿਸੇ ਨੂੰ ਪਤਾ ਨਾ ਲੱਗੇ ਵੀ ਕਿੰਨਾ ਕਰਦਾ। ਖੈਰ, ਮਨੋਬਿਰਤੀਆਂ ਉੱਥੇ ਰੱਖੀਏ। ਇਸ ਤਰ੍ਹਾਂ ਐਸੇ ਅਕਿਰਤ ਘਣ ਪਾਪੀਆਂ ਦਾ ਭਾਰ ਇਹ ਧਰਤੀ ਉੱਤੇ ਵੱਧ ਚੁੱਕਿਆ ਸੀ ਗੁਰੂ ਪਿਆਰਿਓ। ਧਰਤੀ ਕਹਿੰਦੀ ਮੈਂ ਹੁਣ ਬਚਦੀ ਨਹੀਂ।
ਮੋਹਿ ਅਲੰਬ ਅਬ ਦੀਜੈ ਕੋਈ, ਜਿਸ ਤੇ ਥਿਰੋਂ ਧੀਰ ਉਰ ਹੋਈ।
ਕਿਰਪਾ ਕਰਕੇ ਮੈਨੂੰ ਆਸਰਾ ਦਿਓ, ਨਹੀਂ ਤਾਂ ਮੈਂ ਡੁੱਬ ਚੱਲੀ ਆ। ਥੱਲੇ ਪਾਣੀ ਹੈ ਨਾ ਪਤਾਲ 'ਚ, ਕਹਿੰਦੀ ਮੈਂ ਪਤਾਲਾਂ ਨੂੰ ਚੱਲੀ ਹਾਂ।
ਪਾਰ ਬ੍ਰਹਮ ਅਚਰਜ ਜਿਸ ਚਰਿਤਾ, ਸਭ ਜਗ ਕਰਤਾ ਭਰਤਾ ਹਰਤਾ।
ਉਹ ਪਰਮੇਸ਼ਰ ਜਿਸ ਦੇ ਅਨੋਖੇ ਕੌਤਕ ਹਨ, ਜੋ ਸ੍ਰਿਸ਼ਟੀ ਦਾ ਕਰਤਾ, ਬਣਾਉਣ ਵਾਲਾ, ਭਰਤਾ ਪਾਲਣ ਵਾਲਾ ਤੇ ਹਰਤਾ ਮਾਰਨ ਵਾਲਾ ਹੈ, ਉਸ ਨੇ ਜਦ ਧਰਤੀ ਦੀਆਂ ਇਹ ਪੁਕਾਰਾਂ ਸੁਣੀਆਂ ਹਨ।
ਧਰਿਓ ਆਨ ਸ੍ਰੀ ਨਾਨਕ ਰੂਪ, ਗੁਰ ਸਿੱਖੀ ਉਪਜਾਏ ਅਨੂਪ।
ਤਾਂ ਉਹ ਅਕਾਲ ਪੁਰਖ ਨੇ ਕੀਤਾ ਕਿ ਫਿਕਰ ਨਾ ਕਰ, ਮੈਂ ਆਉਣਾ ਹੁਣ। ਪਹਿਲਾਂ ਵੈਸੇ ਮੈਂ ਬਹੁਤ ਭੇਜੇ, ਪਰ ਕਿਸੇ ਨੇ ਆ ਕੇ ਮੇਰੀ ਗੱਲ ਨਹੀਂ ਕੀਤੀ। ਜਿਨ ਜਿਨ ਤਨਕ ਸਿੱਧੀ ਕੋ ਪਾਇਓ, ਤਿਨ ਤਿਨ ਆਪਣਾ ਰਾਹ ਚਲਾਇਓ। ਅਸੀਂ ਬਹੁਤ ਦੁਨੀਆ ਵਿੱਚ ਭੇਜੇ ਵੀ ਜਾਓ ਮੇਰੀ ਗੱਲ ਕਰੋ, ਪਰ ਜਿਹਨੇ ਵੀ ਇੱਥੇ ਆਉਣਾ ਕੀਤਾ, ਇੱਥੇ ਆ ਕੇ ਥੋੜਾ ਜੀ ਬਾਬਾ ਜੀ ਬਾਬਾ ਜੀ ਹੋਈ, ਮੁੜ ਕੇ ਆਪਦੇ ਡੇਰੇ ਬਣਾ ਕੇ ਬਹਿ ਗਏ। ਅੱਜ ਪੰਜਾਬ ਵਿੱਚ ਕਿੰਨੇ ਡੇਰੇ ਆ। ਇਸ ਕਰਕੇ ਪਰਮੇਸ਼ਰ ਨੇ ਫਿਰ ਧੀਰਜ ਦਿੱਤਾ ਹੈ ਉਸ ਨੂੰ। ਕਹਿਣ ਲੱਗੇ ਫਿਕਰ ਨਾ ਕਰ, ਫਿਰ ਮੈਂ ਆਉਣਾ ਹੁਣ।
ਪਹਿਲਾਂ ਅਸੀਂ ਬਹੁਤ ਭੇਜੇ, ਪਰ ਕਿਸੇ ਨੇ ਆ ਕੇ ਮੇਰੀ ਗੱਲ ਨਹੀਂ ਕੀਤੀ।
ਸ਼ਕਤ ਬਹੀਨ ਹੇਰ ਨਰ ਸਾਰੇ, ਜੋਗ ਨ ਜਗ ਨ ਤਪ ਕੁਛ ਧਾਰੇ।
ਔਰ ਗੁਰੂ ਨਾਨਕ ਦਾ ਰੂਪ ਧਾਰ ਕੇ ਅਕਾਲ ਪੁਰਖ ਆਇਆ, ਕਹਿੰਦਾ ਮੈਂ ਆਪਣੀ ਸਿੱਖਿਆ ਇੱਥੇ ਦੇਵਾਂਗਾ। ਗੁਰ ਸਿੱਖੀ ਉਪਜਾਏ ਅਨੂਪ, ਮੈਂ ਆਪਣੀ ਸਿੱਖਿਆ ਇੱਥੇ ਆ ਕੇ ਦੇਵਾਂਗਾ। ਇਸ ਤਰ੍ਹਾਂ ਜਿਹੜੀ ਦੁਨੀਆ ਸ਼ਕਤੀ ਤੋਂ ਖਾਲੀ ਹੋ ਚੁੱਕੀ ਹੈ, ਜਿਨ੍ਹਾਂ ਵਿੱਚ ਅਧਿਆਤਮਿਕ ਸ਼ਕਤੀ, ਜੱਗ ਜੋਗ ਜਗ ਤਪ ਆਦਿ ਨਹੀਂ ਰਹੇ, ਉਹਨਾਂ ਵਿੱਚ ਮੈਂ ਚੀਜ਼ਾਂ ਦੇਵਾਂਗਾ।
ਜਾਂ ਤੇ ਗੁਰ ਸਿੱਖੀ ਕੀ ਰੀਤ, ਜਗ ਬਿਸਤਰੀ ਵਦਤ ਬੜ ਨੀਤ।
ਤਾਂ ਤੇ ਸਿੱਖੋ, ਗੁਰੂ ਨਾਨਕ ਪਰਮੇਸ਼ਰ ਆਪ ਆਇਆ, ਸੰਸਾਰ ਦੇ ਵਿੱਚ ਗੁਰਸਿੱਖੀ ਦੀ ਰੀਤ ਨੂੰ ਚਲਾਉਣਾ ਕੀਤਾ, ਜਿਹਨੂੰ ਭਾਈ ਗੁਰਦਾਸ ਜੀ ਲਿਖਦੇ ਹਨ, ਮਾਰਿਆ ਸਿੱਕਾ ਜਗਤ ਵਿੱਚ ਨਾਨਕ ਨਿਰਮਲ ਪੰਥ ਚਲਾਇਆ। ਐਸਾ ਸਿੱਕਾ ਚਲਾਇਆ। ਸਿੱਕਾ ਕੀ ਹੁੰਦਾ ਹੈਗਾ ਗੁਰੂ ਪਿਆਰੋ? ਟਕਸਾਲ, ਜਿੱਥੇ ਸਿੱਕਾ ਬਣਦਾ, ਜਿੱਥੇ ਪੈਸਾ ਛਪਦਾ ਹੈ ਨਾ ਆਪਣਾ ਅੱਜ ਕੱਲ, ਉਹਨੂੰ ਟਕਸਾਲ ਕਹਿੰਦੇ ਆ। ਤੇ ਇਹ ਟਕਸਾਲ ਬਣਾਈ ਬਾਬੇ ਨਾਨਕ ਨੇ ਇੱਕ, ਮਾਰਿਆ ਸਿੱਕਾ ਜਗਤ ਵਿੱਚ ਨਾਨਕ ਨਿਰਮਲ ਪੰਥ ਚਲਾਇਆ। ਸਿੱਖੀ ਦਾ ਮਾਰਗ ਗੁਰੂ ਨਾਨਕ ਨੇ ਸ਼ੁਰੂ ਕੀਤਾ ਹੈ ਜੀ।
ਸਤਨਾਮ ਕੋ ਜਾਪ ਬਤਾਇਓ, ਦਾਨ ਇਸ਼ਨਾਨ ਭਉ ਚਿਤ ਲਾਇਓ।
ਔਰ ਸਤਿਗੁਰਾਂ ਨੇ ਸੰਸਾਰ ਨੂੰ ਸੱਚ ਦਾ ਗਿਆਨ ਦੇਣਾ ਕੀਤਾ, ਸਤਨਾਮ ਦਾ ਉਪਦੇਸ਼ ਦੇਣਾ ਕੀਤਾ, ਔਰ ਦਾਨ ਇਸ਼ਨਾਨ ਭਾਵ ਘਾਲ ਖਾਏ ਕਿਛ ਹੱਥੋਂ ਦੇ, ਨਾਨਕ ਰਾਹ ਪਛਾਣੈ ਸੇ। ਇਸ਼ਨਾਨ ਦਾ ਭਾਵ ਪਵਿੱਤਰਤਾ, ਭਾਵ ਦਾ ਮਤਲਬ ਪ੍ਰੇਮ ਰੱਖਣਾ ਸਿਖਾਉਣਾ ਕੀਤਾ। ਸਾਚ ਕਹੋ ਸੁਣ ਲਿਓ ਸਭੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ।
ਚਾਰਹੁ ਬੇਦਨ ਕੋ ਤਤਲੀਨ, ਦੇਸਨ ਭਾਖਾ ਮਹਿ ਕਹ ਦੀਨ।
ਇਸ ਤਰ੍ਹਾਂ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ, ਕਿਉਂਕਿ ਪਹਿਲਾਂ ਜਿਹੜੇ ਵੇਦ ਸੀਗੇ ਉਹ ਆਪਣਾ ਸੰਸਕ੍ਰਿਤ ਵਿੱਚ ਲਿਖੇ ਹੋਏ ਸੀਗੇ, ਬ੍ਰਾਹਮਣ ਤੋਂ ਬਗੈਰ ਕਿਸੇ ਨੂੰ ਸਮਝ ਨਹੀਂ ਸੀ ਆਉਂਦੀ। ਧੰਨ ਗੁਰੂ ਨਾਨਕ ਦੇਵ ਜੀ ਨੇ ਦੇਸ਼ਾਂ ਦੇਸ਼ਾਂਤਰਾਂ ਵਿੱਚ ਜਾ ਕੇ ਉੱਥੋਂ ਦੀ ਬੋਲੀ ਵਿੱਚ, ਉਹਨਾਂ ਦੀ ਭਾਸ਼ਾ ਵਿੱਚ, ਮੁਲਤਾਨ ਗਏ ਮੁਲਤਾਨੀ ਵਿੱਚ, ਰਾਜਸਥਾਨ ਹਰਿਆਣੇ 'ਚ ਗਏ ਤਾਂ ਉੱਥੋਂ ਦੀ ਭਾਸ਼ਾ ਵਿੱਚ, ਪੰਜਾਬ 'ਚ ਵਿਚਰੇ ਤੇ ਗੁਰਮੁਖੀ ਭਾਸ਼ਾ ਦੇ ਵਿੱਚ, ਇਸ ਤਰ੍ਹਾਂ ਜਿੱਥੇ ਗਏ ਉੱਥੋਂ ਦੀ ਭਾਸ਼ਾ ਵਰਤ ਕੇ ਉਸ ਅਕਾਲ ਪੁਰਖ ਦਾ ਪਵਿੱਤਰ ਗਿਆਨ ਦੇਣਾ ਕੀਤਾ ਹੈ।
ਸੰਸਕ੍ਰਿਤ ਮਹਿ ਦੁਰਲਭ ਜੋਏ, ਲਾਖੋ ਮਹਿ ਪ੍ਰਾਪਤ ਹੋਏ ਕੋਏ।
ਇਸ ਤਰ੍ਹਾਂ ਗੁਰੂ ਪਿਆਰੋ, ਜਿਹੜਾ ਸੰਸਕ੍ਰਿਤ ਦਾ ਗਿਆਨ ਸੀ, ਵੇਦਾਂ ਦਾ, ਕਿਸੇ ਨੂੰ ਸਮਝ ਨਹੀਂ ਸੀ ਆਉਂਦੀ, ਲੱਖਾਂ ਚੋਂ ਬਿਰਲਾ ਕੋਈ ਸਮਝਦਾ ਸੀ। ਪਰ ਗੁਰੂ ਨਾਨਕ ਨੇ ਆਮ ਭਾਸ਼ਾ ਵਿੱਚ ਕੋਈ ਸੰਸਕ੍ਰਿਤ ਨਹੀਂ ਵਰਤੀ, ਆਮ ਬੋਲੀ ਵੀ ਸਮਝਾਉਣਾ ਸ਼ੁਰੂ ਕੀਤਾ, ਜਿਵੇਂ ਦਸਾਂ ਗੁਰੂਆਂ ਨੇ ਆਮ ਭਾਸ਼ਾ ਵਿੱਚ ਸਾਨੂੰ ਸਮਝਾਇਆ ਹੈ। ਕੋਈ ਸੰਸਕ੍ਰਿਤ ਨਹੀਂ ਵਰਤੀ, ਕੋਈ ਗੁੱਝੀ ਭਾਸ਼ਾ ਨਹੀਂ ਵਰਤੀ ਕਿ ਆਮ ਬੰਦੇ ਨੂੰ ਸਮਝ ਨਾ ਆਵੇ, ਬਲਕਿ ਕਹਿ ਦਿੱਤਾ, ਖੱਤਰੀ ਬ੍ਰਾਹਮਣ ਸੂਦ ਵੈਸ ਉਪਦੇਸ਼ ਚੌ ਵਰਨਾ ਕੋ ਸਾਂਝਾ। ਸਾਡਾ ਉਪਦੇਸ਼ ਸਾਰਿਆਂ ਵਾਸਤੇ, ਇਹਨੂੰ ਕੋਈ ਪੜ੍ਹ ਸਕਦਾ। ਉਹਨਾਂ ਦੇ ਵਿੱਚ ਫਰਕ ਸੀਗਾ ਕਿ ਵੇਦਾਂ ਨੂੰ ਕੇਵਲ ਬ੍ਰਾਹਮਣ ਪੜ੍ਹ ਸਕਦਾ ਹੈ, ਖੱਤਰੀ ਜਿਹੜਾ ਹੈ ਸੁਣ ਸਕਦਾ ਹੈ, ਪਰ ਸ਼ੂਦਰ ਤਾਂ ਮੰਦਰਾਂ ਦੇ ਨੇੜੇ ਵੀ ਨਾ ਜਾਵੇ। ਤੇ ਗੁਰੂ ਨਾਨਕ ਜੀ ਨੇ ਸਭ ਤੋਂ ਨੀਚ ਜਾਤ, ਜਿਹਨੂੰ ਦੁਨੀਆ ਕਹਿੰਦੀ ਸੀ ਮਰਾਸੀ, ਉਸ ਨੂੰ ਆਪਣਾ ਭਰਾ ਕਿਹਾ ਤੇ ਆਪਣਾ ਨਾਲ ਸਾਥੀ ਲਿਆ ਪ੍ਰਚਾਰ ਕਰਨ ਵੇਲੇ। ਕਹੋ ਸਤਨਾਮ ਸ੍ਰੀ ਇਸ ਕਰਕੇ ਮਨੋਬਿਰਤੀਆਂ ਉੱਥੇ ਰੱਖੀਏ।
ਵਾਹਿਗੁਰੂ। ਸੋ ਤਤ ਗੁਰ ਸਿੱਖਨ ਮਹਿ ਐਸੇ, ਧਰਿਓ ਬਦਰ ਕਿਨ ਕਰ ਪਰ ਜੈਸੇ।
ਔਰ ਧੰਨ ਗੁਰੂ ਨਾਨਕ ਦੇਵ ਜੀ ਨੇ ਆਪਣਾ ਗਿਆਨ ਜਿਹੜਾ ਹੈ ਸਾਰੇ ਸੰਸਾਰ ਵਿੱਚ ਉਹਨਾਂ ਦੀ ਭਾਸ਼ਾ ਵਿੱਚ, ਉਹਨਾਂ ਦੇ ਹਿਰਦੇ ਵਿੱਚ ਇਉਂ ਧਰ ਦਿੱਤਾ, ਜਿਵੇਂ ਇੱਕ ਧਰਤੀ ਦੇ ਵਿੱਚ ਪਾਣੀ ਆ, ਇੱਕ ਉੱਪਰੋਂ ਮੀਂਹ ਪੈਂਦਾ ਹੈ। ਬਾਣੀ ਦਾ ਬਚਨ ਹੈ, ਮੇਘਲਾ ਬਰਸਤ ਹੈ ਕਿਆ ਧਰਨੀ ਮਧੈ ਪਾਣੀ ਨਾਹੀ। ਕਿਸੇ ਪੰਡਤ ਨੇ ਪੁੱਛਿਆ ਸੀਗਾ ਗੁਰੂਆਂ ਨੂੰ, ਜਿਹੜੇ ਗੁਰੂ ਨੇ ਸ਼ਬਦ ਉਚਾਰੇ ਆ ਗੁਰੂ ਅਮਰਦਾਸ ਮਹਾਰਾਜ ਜੀ ਨੇ, ਬਈ ਜਦੋਂ ਚਾਰ ਵੇਦ ਦੁਨੀਆ ਵਿੱਚ ਸੀਗੇ, ਫਿਰ ਤੁਹਾਨੂੰ ਨਵਾਂ ਗ੍ਰੰਥ ਲਿਖਣ ਦੀ ਕੀ ਲੋੜ ਹੈਗੀ? ਤੁਸੀਂ ਨਵੀਂ ਬਾਣੀ ਰਚਣ ਲੱਗੇ। ਉਹਨਾਂ ਨੇ ਕੇਸ ਵੀ ਕੀਤਾ ਸੀ ਬ੍ਰਾਹਮਣਾਂ ਨੇ, ਜਿਹੜਾ ਕਿ ਅਕਬਰ ਦੇ ਕੋਲੇ ਜਿਹੜਾ ਹੈ ਗੁਰੂ ਪਿਆਰਿਓ ਲਾਹੌਰ ਦੇ ਵਿੱਚ ਗੱਲਬਾਤ ਹੋਈ ਸੀ, ਚੌਥੇ ਪਾਤਸ਼ਾਹ ਨੇ ਜਾ ਕੇ ਉਹ ਕੇਸ ਜਿੱਤਿਆ ਸੀਗਾ। ਖੈਰ, ਮਨੋਬਿਰਤੀ ਉੱਥੇ ਰੱਖੀਏ। ਉਹ ਕਹਿੰਦੇ ਤੁਹਾਨੂੰ ਨਵੀਂ ਬਾਣੀ ਲਿਖਣ ਦੀ ਕੀ ਲੋੜ ਹੈ? ਸਾਡੇ ਕੋਲੇ ਚਾਰ ਵੇਦ ਹੈਗੇ, ਛੇ ਸ਼ਾਸਤਰ ਹੈਗੇ ਆ, ਹੋਰ ਬਹੁਤ ਕੁਝ ਹੈ। ਗੁਰੂ ਅਮਰਦਾਸ ਜੀ ਕਹਿੰਦੇ, ਤੁਸੀਂ ਮੈਨੂੰ ਐਂ ਦੱਸੋ, ਧਰਤੀ 'ਚ ਪਾਣੀ ਹੈਗਾ? ਕਹਿੰਦੇ ਹਾਂ। ਤੇ ਫਿਰ ਮੀਂਹ ਪੈਣ ਦੀ ਕੀ ਲੋੜ ਆ? ਜੇ ਹੇਠਲਾ ਪਾਣੀ ਕੱਢ ਲਿਆ ਕਰੋ। ਕਹਿੰਦੇ ਪਰ ਲੋੜ ਆ। ਕੀ ਲੋੜ ਹੈ? ਕਿ ਧਰਤੀ ਵਿੱਚ ਕੋਈ ਖੂਹ ਲਾ ਕੇ, ਮੋਟਰ ਪਾ ਕੇ, ਬੰਬੀ ਲਾ ਕੇ ਕੋਈ ਆਪਣਾ ਖੇਤ ਸਿੰਚ ਸਕਦਾ, ਸਾਰਿਆਂ ਦੇ ਖੇਤਾਂ ਵਿੱਚੋਂ ਪਾਣੀ ਨਹੀਂ ਪਹੁੰਚਾ ਸਕਦਾ। ਪਰ ਜਿਹੜਾ ਮੀਂਹ ਹੈ, ਜਦੋਂ ਬਾਰਿਸ਼ ਪੈਂਦੀ ਆ ਉੱਤੋਂ, ਉਹ ਉੱਚੇ ਥਾਵਾਂ ਤੇ ਵੀ ਪਹੁੰਚ ਜਾਂਦਾ, ਨੀਵੇਂ ਥਾਵਾਂ ਤੇ ਵੀ, ਉਹ ਗਰੀਬਾਂ ਦੇ ਖੇਤਾਂ ਵਿੱਚ ਵੀ ਪੈ ਜਾਂਦਾ, ਅਮੀਰਾਂ ਦੇ ਖੇਤਾਂ ਵਿੱਚ ਵੀ ਪੈ ਜਾਂਦਾ। ਬਸ ਇਹੋ ਹੀ ਫਰਕ ਹੈ ਕਿ ਤੁਹਾਡੇ ਵੇਦਾਂ ਦਾ ਗਿਆਨ ਇੱਕ ਸੀਮਤ ਲੋਕਾਂ ਤੱਕ ਸੀਮਤ ਹੈ। ਜਿਵੇਂ ਬ੍ਰਾਹਮਣ ਕੇਵਲ ਪੜ੍ਹ ਸਕਦਾ ਹੈ, ਇਹ ਬ੍ਰਾਹਮਣ ਕਿਸੇ ਹੋਰ ਨੂੰ ਵੇਦਾਂ ਦੇ ਬਾਰੇ ਜਾਂ ਸੰਸਕ੍ਰਿਤ ਵਿੱਚ ਪੜ੍ਹਾਉਂਦੇ ਨਹੀਂ ਸੀਗੇ, ਆਪਣੇ ਬੱਚਿਆਂ ਨੂੰ ਪੜ੍ਹਾਉਂਦੇ ਸੀਗੇ ਕਿ ਸਾਡਾ ਗਿਆਨ ਦਾ ਖਜ਼ਾਨਾ ਕੋਈ ਹੋਰ ਨਾ ਲੈ ਜੇ ਕਿਤੇ। ਪਰ ਗੁਰੂ ਨਾਨਕ ਨੇ ਇਸ ਗਿਆਨ ਨੂੰ ਜੋ ਉੱਤੋਂ ਲੈ ਕੇ ਆਏ ਨੇ, ਆਮ ਭਾਸ਼ਾ ਦੇ ਵਿੱਚ ਸਾਰੀ ਦੁਨੀਆ ਵਿੱਚ ਵੰਡਣਾ ਕੀਤਾ। ਖੈਰ, ਪਾਤਸ਼ਾਹ ਗੁਰੂ ਅਮਰਦਾਸ ਜੀ ਨੇ ਕਿਹਾ ਕਿ ਆ ਧਰਤੀ ਮਧੈ ਪਾਣੀ ਨਾਹੀ, ਉੱਪਰੋਂ ਮੀਂਹ ਪੈਂਦਾ, ਥੱਲੇ ਪਾਣੀ ਹੈ ਨਹੀਂ। ਕਹਿੰਦੇ ਹੈਗਾ, ਫਿਰ ਮੀਂਹ ਕਿਉਂ ਪੈਂਦਾ? ਮੇਰੇ ਬਾਬਾ ਐਸੇ ਭਰਮ ਚੁਕਾਹੀ, ਸਤਿਗੁਰੂ ਇਹ ਭਰਮ ਦੂਰ ਕੀਤੇ। ਫਿਰ ਖੈਰ ਮਨੋਬਿਰਤੀਆਂ ਉੱਥੇ ਰੱਖੀਏ। ਧੰਨ ਗੁਰੂ ਨਾਨਕ ਦੇਵ ਜੀ ਨੇ ਤਾਂ ਇਹ ਗਿਆਨ ਇਉਂ ਵਰਤਾ ਦਿੱਤਾ ਜਿਵੇਂ ਮੀਂਹ ਪੈਂਦਾ ਹੈ।
ਸਿਮਰਤ ਨਾਮ ਭਗਤ ਕੋ ਕਰਤੇ, ਸਨੈ ਸਨੈ ਬ੍ਰਹਮ ਰੂਪ ਵਿਚਰਤੇ।
ਜਦੋਂ ਕੋਈ ਇਹ ਸਿਮਰਨ ਨੂੰ ਕਰਦਾ ਹੋਇਆ, ਨਾਮ ਨੂੰ ਜਪਦਾ ਹੋਇਆ, ਭਗਤੀ ਕਰਦਾ ਹੋਇਆ, ਹੌਲੀ ਹੌਲੀ ਉਸ ਬ੍ਰਹਮ ਦੇ ਰੂਪ ਵਿੱਚ ਮਿਲ ਜਾਂਦਾ ਹੈ।
ਉਰ ਮਹਿ ਬਿਦਤ ਸੋ ਤਤ ਹੋਏ ਆਵਤ, ਜਿਸ ਕੇ ਲਖੇ ਨ ਪੁਨ ਦੁਖ ਪਾਵਤ।
ਉਹ ਹਿਰਦੇ ਵਿੱਚ ਉਸ ਆਤਮਿਕ ਤੱਤ ਦਾ ਗਿਆਨ ਹੋ ਜਾਂਦਾ, ਜਿਹਨੂੰ ਤੀਜੇ ਪਾਤਸ਼ਾਹ ਆਨੰਦ ਸਾਹਿਬ ਲਿਖਦੇ ਆ, ਸਿਮਰ ਸਾਤਰ ਪੁੰਨ ਪਾਪ ਵਿਚਾਰਦੇ, ਤਤੈ ਸਾਰ ਨਾ ਜਾਣੀ, ਤਤੈ ਸਾਰ ਨਾ ਜਾਣੀ, ਗੁਰੂ ਬਾਝੋਂ ਤਤੈ ਸਾਰ ਨਾ ਜਾਣੀ, ਤੀਹੀ ਗੁਣੀ ਸੰਸਾਰ ਭਰਮ ਸੁੱਤਾ, ਸੁੱਤਿਆ ਰੈਣ ਬਿਹਾਣੀ, ਗੁਰ ਕਿਰਪਾ ਤੇ ਸੇ ਜਨ ਜਾਗੇ ਜਿਨ੍ਹਾਂ ਹਰ ਮਨ ਵਸਿਆ, ਬੋਲੇ ਅੰਮ੍ਰਿਤ ਬਾਣੀ ਕਹੈ ਨਾਨਕ ਸੋ ਤਤ ਪਾਏ, ਜਿਸ ਨੂੰ ਅਨਦਿਨ ਹਰ ਲਿਵ ਲਾਗੈ ਜਾਗਤ ਰੈਣ ਬਿਹਾਣੀ। ਇਸ ਕਰਕੇ ਪਾਤਸ਼ਾਹ ਕਹਿੰਦੇ, ਸਿੱਖੋ, ਗੁਰੂ ਨਾਨਕ ਕਿਸੇ ਦਾ ਅਵਤਾਰ ਨਹੀਂ, ਉਹ ਖੁਦ ਪਰਮੇਸ਼ਰ ਹੈ। ਔਰ ਉਹਨਾਂ ਨੇ ਆ ਕੇ ਦੁਨੀਆ ਵਿੱਚ ਉਸ ਗਿਆਨ ਨੂੰ ਵਰਤਾਉਣਾ ਕੀਤਾ। ਹੌਲੀ ਹੌਲੀ ਬੰਦੇ ਦੇ ਅੰਦਰ ਉਸ ਤੱਤ ਦਾ ਗਿਆਨ ਹੋ ਜਾਂਦਾ ਹੈ ਕਿ ਮੈਂ ਕੌਣ ਹਾਂ, ਮੇਰਾ ਕੀ ਅਸਲੀ ਸਰੂਪ ਹੈ ਔਰ ਮੈਂ ਕਿੱਥੋਂ ਆਇਆ, ਜਿੱਥੋਂ ਮੈਂ ਆਇਆ ਉੱਥੇ ਵਾਪਸ ਕਿਵੇਂ ਜਾਵੇਂਗਾ। ਇਹ ਗਿਆਨ ਗੁਰੂ ਨਾਨਕ ਦੇ ਘਰੋਂ ਪ੍ਰਾਪਤ ਹੋਇਆ।
ਵੇਦ ਸਾਰ ਕੀ ਭਾਖਾ ਕੀਨ, ਗੁਰੂ ਕਿਰਪਾਲ ਕਿਰਪਾ ਰਸ ਭੀਨ।
ਇਸ ਕਰਕੇ ਸਤਿਗੁਰੂ ਨਾਨਕ ਦੇਵ ਜੀ ਨੇ ਵੇਦਾਂ ਤੋਂ ਵੀ ਉੱਤੇ, ਵੇਦਾਂ ਤੋਂ ਵੀ ਪਰੇ ਉਸ ਤੱਤ ਦੀ ਗੱਲ ਕੀਤੀ ਆ ਜੋ ਆਪਣੀ ਅਸਲੀਅਤ ਹੈ। ਆਪਾਂ ਸਰੀਰ ਨਹੀਂ ਆ, ਆਪਾਂ ਨਾ ਪੈਰਾਂ ਨਾ ਹੱਥਾਂ ਨਾ ਸਿਰਾਂ ਨਾ ਢਿੱਡ ਹਾਂ, ਇਹਦਾ ਨਾਮ ਨਹੀਂ ਹੈ। ਅਸੀਂ ਇਹ ਨਹੀਂ ਹਾਂ, ਇਹਦੇ ਵਿੱਚ ਬੋਲਣ ਵਾਲਾ ਕੌਣ ਹੈ, ਅਸੀਂ ਉਹ ਹਾਂ। ਇਹਦਾ ਗਿਆਨ ਅਸੀਂ ਗੁਰਬਾਣੀ ਚੋਂ ਪ੍ਰਾਪਤ ਕਰ ਸਕਦੇ ਹਾਂ। ਇਹ ਗਿਆਨ ਲਿਆ ਕੇ ਸਾਨੂੰ ਗੁਰੂ ਪਾਤਸ਼ਾਹ ਨੇ ਦੇਣਾ ਕੀਤਾ ਹੈ।
ਤੁਮ ਭੀ ਕਰੋ ਵਿਚਾਰਨ ਬਾਨੀ, ਹਿਰਦਾ ਟਿਕਾਵੋ ਦੁਬਿਧਾ ਹਾਨੀ।
ਤਾਂ ਤੇ ਸਿੱਖੋ, ਤੁਸੀਂ ਵੀ ਬਾਣੀ ਨੂੰ ਪੜ੍ਹਿਆ ਕਰੋ। ਉਹਨਾਂ ਪੰਜਾਂ ਸੱਤਾਂ ਸਿੱਖਾਂ ਨੂੰ, ਸਾਰੀ ਸੰਗਤ ਨੂੰ, ਅੱਜ ਸਾਨੂੰ ਵੀ ਗੁਰਬਾਣੀ ਗੁਰੂ ਇਤਿਹਾਸ ਇਹ ਗਿਆਨ ਦਿੰਦਾ ਹੈ ਕਿ ਤੁਸੀਂ ਵੀ ਗੁਰਬਾਣੀ ਨੂੰ ਵਿਚਾਰਨਾ ਕਰੋ ਤੇ ਆਪਣੇ ਹਿਰਦੇ ਵਿੱਚ ਟਿਕਾਓ, ਤੁਹਾਡੀ ਅੰਦਰੋਂ ਵੀ ਦੁਬਿਧਾ ਦਾ ਖਾਤਮਾ ਹੋ ਜਾਵੇਗਾ। ਭਾਵੇਂ ਲੜਾਈ ਝਗੜਾ ਹੈ ਜਿਹੜੀ ਇਹ ਖਤਮ ਹੋ ਜਾਵੇਗਾ ਕਿ ਗੁਰੂ ਨਾਨਕ ਕੌਣ ਹੈ, ਇਹਦਾ ਪਤਾ ਤੁਹਾਨੂੰ ਗੁਰਬਾਣੀ ਚੋਂ ਲੱਗੇਗਾ।
ਸਿਦਕ ਧਰੋ ਸਿੱਖੀ ਨਿਰਬਾਹੋ, ਨਹ ਦੂਖ ਤੇ ਜਮ ਕੇ ਸੰਗ ਜਾਹੋ।
ਇਸ ਕਰਕੇ ਜੇ ਤੁਸੀਂ ਦ੍ਰਿੜ ਭਰੋਸੇ ਨਾਲ, ਸਿਦਕ ਨਾਲ ਸਿੱਖੀ ਨੂੰ ਨਿਭਾਓਗੇ ਤਾਂ ਤੁਸੀਂ ਜਮਾਂ ਦੇ ਵੱਸ ਨਹੀਂ ਪਾਓਗੇ।
ਸ੍ਰੀ ਅਰਜਨ ਤੇ ਸੁਨਹੁ ਲਸਾਏ, ਭਏ ਸਿੱਖ ਸੰਦੇਹ ਮਿਟਾਏ।
ਇਸ ਤਰ੍ਹਾਂ ਉਹਨਾਂ ਪੰਜਾਂ ਸੱਤਾਂ ਸਿੱਖਾਂ ਨੇ ਜਿਹੜੀ ਬੇਨਤੀ ਕੀਤੀ ਸੀ, ਜਿਨ੍ਹਾਂ ਦੇ ਨਾਮ ਪਿੱਛੇ ਆਏ ਹਨ ਗੁਰੂ ਪਿਆਰਿਓ, ਉਹਨਾਂ ਨੇ ਬੇਨਤੀ ਕੀਤੀ, ਧੀਰ ਨਿਹਾਲੋ, ਤੁਲਸੀਆ, ਬੂਲਾ, ਚੰਡੀਆ ਆਦਿ। ਇਹਨਾਂ ਸਿੱਖਾਂ ਦੇ ਰਾਹੀਂ ਪਾਤਸ਼ਾਹ ਨੇ ਸਾਨੂੰ ਗਿਆਨ ਦਿੱਤਾ। ਇਹਨਾਂ ਸਿੱਖਾਂ ਨੇ ਗੁਰੂ ਦੀ ਗੱਲ ਸੁਣ ਕੇ ਆਪਣੇ ਹਿਰਦੇ ਦਾ ਸੰਕਾ ਨਿਵਰਤ ਕੀਤਾ ਤੇ
ਗੁਰਬਾਣੀ ਕੋ ਲਗੇ ਵਿਚਾਰਨ, ਭਗਤ ਗਿਆਨ ਕੀ ਜੋ ਬੜ ਕਾਰਨ।
ਗੁਰੂ ਅਰਜਨ ਦੇਵ ਜੀ ਦੇ ਸਿੱਖ ਬਣ ਗਏ, ਉਪਦੇਸ਼ ਪ੍ਰਾਪਤ ਕੀਤਾ, ਗੁਰਬਾਣੀ ਨਾਲ ਜੁੜੇ, ਗੁਰਬਾਣੀ ਨੂੰ ਵਿਚਾਰਨ ਲੱਗੇ ਹਨ।
ਇਸ ਬਿਧ ਭਇਓ ਤਿਨਹੁ ਕਲਿਆਣ, ਗੁਰ ਕੋ ਸੇਵਤ ਰਹੇ ਮਹਾਨ।
ਇਸ ਤਰ੍ਹਾਂ ਇਹਨਾਂ ਦਾ ਵੀ ਕਲਿਆਣ ਹੋ ਗਿਆ ਤੇ ਗੁਰੂ ਗੁਰੂ ਜਪ ਕੇ ਆਪਣਾ ਜੀਵਨ ਸਫਲਾ ਕੀਤਾ ਹੈ ਜੀ।
ਤੋਤਾ ਅਰ ਮੱਧੂ ਹਿਤ ਧਾਰੇ, ਗੋਖੂ ਟੋਡਾ ਮਹਿਤਾ ਚਾਰੇ।
ਇਹ ਚਾਰ ਸਿੱਖ ਫੇਰ ਕਿਸੇ ਦੇ ਨਾਂ ਆ ਮੇਰੇ ਪ੍ਰੀਤਮ ਦੀ ਹਜ਼ੂਰੀ ਵਿੱਚ। ਤੋਤਾ, ਮੱਧੂ, ਪਹਿਲਾਂ ਇਹ ਸਿੱਧੇ ਹੀ ਨਾਮ ਹੁੰਦੇ ਸੀਗੇ। ਸਿੰਘ ਨਾਮ 10ਵੇਂ ਪਾਤਸ਼ਾਹ ਤੋਂ ਸ਼ੁਰੂ ਹੋਇਆ ਹੈ ਗੁਰੂ ਪਿਆਰੋ ਸਿੱਖੀ ਵਿੱਚ। ਤੋ ਇਹ ਤੋਤਾ, ਮੱਧੂ ਔਰ ਗੋਖੂ ਤੇ ਟੋਡਾ, ਇਹ ਮਹਿਤੇ ਗੋਤ ਦੇ ਹਨ ਚਾਰੇ ਜਣੇ। ਇਹਨਾਂ ਨੇ ਆ ਮੱਥਾ ਟੇਕਿਆ।
ਮਿਲ ਕਰ ਸ੍ਰੀ ਅਰਜਨ ਟਿਗ ਆਏ, ਪਦ ਅਰਬਿੰਦਨ ਸੀਸ ਲਗਾਏ।
ਇਹਨਾਂ ਨੇ ਆ ਗੁਰੂ ਮੱਥਾ ਟੇਕਿਆ ਔਰ ਪੈਰਾਂ ਤੇ ਸੀਸ ਰੱਖਿਆ।
ਬੈਠੇ ਹਾਥ ਜੋਰ ਕਰ ਪਾਸ, ਭਿਖ ਅਵਸਰ ਕੀਨਸ ਅਰਦਾਸ।
ਔਰ ਮੱਥਾ ਟੇਕ ਕੇ ਸਾਹਮਣੇ ਬੈਠ ਗਏ ਤੇ ਸਮਾਂ ਦੇਖ ਕੇ ਬੇਨਤੀ ਕਰਦੇ ਹਨ।
ਗੁਰੂ ਗਰੀਬ ਨਿਵਾਜ ਹਮਾਰਾ, ਜਨਮ ਮਰਨ ਤੇ ਕਰੋ ਉਧਾਰਾ।
ਮਹਾਰਾਜ ਕਿਰਪਾ ਕਰੋ, ਅਸੀਂ ਵੀ ਤੁਹਾਡੇ ਸਿੱਖ ਹਾਂ, ਗਰੀਬ ਨਵਾਜ ਸਾਡਾ ਵੀ ਜੰਮਣਾ ਮਰਨਾ ਕੱਟੋ।
ਰਾਵਰ ਕੀ ਸ਼ੋਭਾ ਸੁਣ ਆਏ, ਉਚਿਤ ਉਤਾਰਨ ਕੇ ਲਖ ਪਾਏ।
ਤੁਹਾਡੀ ਬੜੀ ਮਹਿਮਾ ਸੁਣੀ ਸੀ ਕਿ ਤੁਸੀਂ ਤਾਰ ਸਕਦੇ ਹੋ, ਤਾਈਓ ਆਏ ਹਾਂ।
ਸੁਣ ਬੋਲੇ ਸ੍ਰੀ ਅਰਜਨ ਗਿਆਨੀ, ਪਠੋ ਸੁਨੋ ਤੁਮ ਮਿਲ ਗੁਰਬਾਣੀ।
ਧੰਨ ਗੁਰੂ ਅਰਜਨ ਦੇਵ ਜੀ ਵੀ ਉਹਨਾਂ ਨੂੰ ਵੀ ਗੁਰਬਾਣੀ ਰਾਹੀਂ ਕੀ ਉਪਦੇਸ਼ ਦਿੰਦੇ ਆ, ਆਪਾਂ ਅਗਲੇ ਦੀਵਾਨਾਂ ਵਿੱਚ ਸਰਵਣ ਕਰਾਂਗੇ। ਹੁਣ ਸਮਾਂ ਸਮਾਪਤੀ ਤੇ ਆ, ਇੱਥੇ ਰੋਕਣ ਦੀ ਆਗਿਆ ਬਖਸ਼ੋ। ਬੋਲਦਿਆਂ ਅਨੇਕ ਅੱਖਰ ਬਾਅਦ ਘਾਟ ਹੋ ਜਾਂਦੇ। ਸਿੱਖ ਸੰਗਤਾਂ ਦੇ ਸਤਿਗੁਰੂ ਬਖਸ਼ਣ ਜੋਗ ਹੈ, ਬਖਸ਼ ਲੈਣਾ ਜੀ। ਸਮਾਪਤੀ ਕਰੀਏ। ਹੇ ਅਚੁੱਤ ਹੇ ਪਾਰਬ੍ਰਹਮ
ਅਬਿਨਾਸੀ ਅਗਨਾਸ।
ਹੇ ਪੂਰਨ ਹੇ ਸਰਬ ਮੈ
ਦੁਖ ਭੰਜਨ ਗੁਣ ਤਾਸ।
ਹੇ ਸੰਗੀ ਹੇ ਨਿਰੰਕਾਰ,
ਹੇ ਨਿਰਗੁਣ ਸਭ ਟੇਕ।
ਹੇ ਗੋਬਿੰਦ ਹੇ ਗੁਣ ਨਿਧਾਨ,
ਜਾ ਕੈ ਸਦਾ ਬਿਬੇਕ।
ਹੇ ਅਪਰੰਪਰ ਹਰ ਹਰੇ, ਹਹਿ ਭੀ
ਹੋਵਨਹਾਰ।
ਹੇ ਸੰਤਹਿ ਕੈ ਸਦਾ ਸੰਗ,
ਲੈ ਤਾਰਾ ਆਧਾਰ।
ਹੇ ਠਾਕੁਰ ਹਉ ਦਾਸਰੋ,
ਮੈਂ ਨਿਰਗੁਣ ਗੁਣ ਨਹੀਂ ਕੋਇ।
ਨਾਨਕ ਦੀਜੈ ਨਾਮ ਦਾਨ,
ਰਾਖੋ ਹੀਐ ਪਰੋਇ।
ਆਏ ਪ੍ਰਭ ਸ਼ਰਨਾਗਤੀ,
ਕਿਰਪਾ ਨਿਧ ਦਿਆਲ।
ਏਕ ਅੱਖਰ ਹਰ ਮਨ ਬਸਤ,
ਨਾਨਕ ਹੋਤ ਨਿਹਾਲ।
ਏਕ ਓੰਕਾਰਾ ਸਤਿਗੁਰੂ,
ਤਿਹ ਪ੍ਰਸਾਦ ਸੱਚ ਸੋ ਹੋਏ।
ਵਾਹਿਗੁਰੂ ਜੀ ਕੀ ਫਤਿਹ ਹੈ।
ਬਿਘਨ ਬਿਨਾਸਨ ਸੋਇ।
ਵਾਹਿਗੁਰੂ ਜੀ ਕੀ ਫਤਿਹ ਹੈ।
ਬਿਘਨ ਬਿਨਾਸਨ ਸੋਇ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।